ਹੈਲੋ ਜੀ, ਨਮਸਤੇ। ਮੈਂ ਕੱਲ੍ਹ ਨੂੰ ਜਾ ਰਿਹਾ ਵਾਂ ਅਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ। ਅਤੇ ਬਾਏ ਬਾਏ ਸਾਰਿਆਂ ਨੂੰ, ਬਾਏ ਸਾਰਿਆਂ ਨੂੰ, ਮੰਮੀ ਨੂੰ ਵੀ ਕਰਦੀ ਬਾਏ। ਠੀਕ ਆ, ਬਾਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਕਿ ਇੱਕ ਕੱਲ ਦੀ ਇੱਕ ਨੌਜਵਾਨ ਦੀ ਵੀਡੀਓ ਜਿਹੜੀ ਕਾਫੀ ਵਾਇਰਲ ਹੋ ਰਹੀ ਆ ਨਿਊਜ਼ ਚੈਨਲਾਂ ਦੇ ਵਿੱਚ ਵੀ, ਉਹ ਖਬਰ ਚੱਲੀ ਆ ਵੀ ਇੱਕ ਜਿਹੜਾ ਬੱਚਾ pubg ਖੇਡਦਾ ਸੀ ਤੇ pubg ਖੇਡਦੇ ਖੇਡਦੇ, ਗੇਮ ਖੇਡਦੇ ਖੇਡਦੇ ਉਹ ਡਿਪਰੈਸ਼ਨ 'ਚ ਚਲਾ ਗਿਆ ਤੇ ਉਹਨੇ ਇੱਕ ਘਰੋਂ ਤੁਰਨ ਲੱਗੇ ਇੱਕ ਵੀਡੀਓ ਪਾਈ ਜਿਹੜੀ ਉਹ ਬੜੀ ਦਿਲ ਦਹਿਲਾਉਂਦੀ, ਜਿਹੜੀ ਵੀਡੀਓ ਜਿਹੜਾ ਹਰੇਕ ਬੰਦੇ ਦਾ ਮਨ ਨਾ ਕਰਦਾ ਯਾਰ ਕੋਈ ਬੱਚਾ ਇਦਾਂ, ਕਿਸੇ ਦਾ ਵੀ ਇਦਾਂ ਘਰ ਦਾ ਜਿਹੜਾ ਬੱਚਾ ਜਿਹੜਾ ਉਹ ਇਹੋ ਜਿਹਾ ਕਦਮ ਨਾ ਚੱਕੇ। ਉਹਨੇ ਘਰੋਂ ਤੁਰਨ ਲੱਗੇ ਵੀਡੀਓ ਪਾਈ, ਫਿਰ ਉਹਨੇ ਇਸ ਪੁਲ ਦੇ ਉੱਪਰ ਆਣ ਕੇ ਵੀਡੀਓ ਪਾਈ, ਵੀਡੀਓ ਪੁਲ ਦੇ ਉੱਪਰ ਆਣ ਕੇ ਉਹਨੇ ਆਪਣੀ ਅੱਛਾ ਜੀ।
ਉਹਦੀਆਂ ਚੱਪਲਾਂ ਚੱਪਲਾਂ ਮਿਲੀਆਂ।
ਤੁਸੀਂ ਉਹਦੇ ਕੀ ਹੈ ਜੀ? ਬਾਪ ਹੈ?
ਮੈਂ ਆ ਮੈਂ ਬਾਪ।
ਵਾਹਿਗੁਰੂ। ਕੀ ਕੰਮ ਕਰਦੇ ਜੀ ਤੁਸੀਂ?
ਮੈਂ ਜੀ ਲੱਕੜ ਦਾ ਕੰਮ ਕਰਦਾ ਸੀ ਤੇ ਮੈਨੂੰ ਮੈਂ ਘਰੋਂ ਕਹਿ ਕੇ ਮੈਨੂੰ ਕਹਿੰਦਾ ਵੀ ਮੈਂ ਪਾਪਾ ਤੇਰੇ ਕੋਲ ਬਾਰਾਂ ਵਜੇ ਆਉਣਾ ਵਾ ਤੇ ਤੂੰ ਜਾ ਕੇ ਚੱਲ ਜਾ।
ਹਾਂ।
ਤੇ ਮੈਂ ਬਾਰਾਂ ਵਜੇ ਤੱਕ ਉੱਥੇ ਉਡੀਕਦਾ ਰਿਹਾ, ਮੁੜ ਕੇ ਫੋਨ ਆ ਗਿਆ ਮੈਨੂੰ, ਫੇਰ ਮੈਂ ਘੁੰਮਣ ਘੇਰੀ 'ਚ ਪੈ ਗਿਆ, ਕੱਲਾ ਬੰਦਾ ਸੀ ਮੈਂ ਤੇ ਇਸ ਕਰਕੇ ਮੈਂ ਦਰਿਆ ਦੇ ਕੰਢੇ ਦੇਖਦਾ ਰਿਹਾ ਜੀ, ਮੈਨੂੰ ਕੋਈ ਨਹੀਂ ਲੱਭਾ।
ਕੋਈ ਅੱਛਾ, ਚੱਪਲਾਂ ਹੀ ਲੱਭੀਆਂ?
ਮੈਨੂੰ ਚੱਪਲਾਂ ਹੀ ਕੱਲੀਆਂ ਲੱਭੀਆਂ, ਕਿ ਚੱਪਲਾਂ ਮੇਰੇ ਪੁੱਤ ਦੀਆਂ ਸੀ। ਮੈਨੂੰ ਵੀਡੀਓ 'ਚ ਵੀ ਚੱਪਲਾਂ ਹੀ ਆ ਜੀ ਉਹਦੀਆਂ, ਚੱਪਲਾਂ ਹੀ ਪਾ ਕੇ ਆਇਆ ਘਰੋਂ ਬਸ ਇਹ ਤਾਂ।
ਤੇ ਇਹ ਕਿਦਾਂ pubg ਖੇਡਦਾ ਹੁੰਦਾ ਸੀਗਾ ਜੀ?
ਹਾਂਜੀ, ਇਹ ਮੋਬਾਈਲ ਕੀ ਨਾਲ ਹੀ ਮੈਂ ਲੈ ਕੇ ਦਿੱਤਾ ਸੀ ਤੇ ਉਹ ਇਦਾਂ ਹੀ ਬੈਠਾ ਰਹਿਣਾ ਅੰਦਰ, ਲਾਡਲਾ ਸੀ ਜਿੱਦਾਂ ਕਹਿੰਦੇ ਨਾ ਬੱਚਾ ਵੀ। ਮੈਂ ਚਲੋ ਆਪ ਬਥੇਰਾ ਕੰਮ ਮਿਹਨਤ ਕਰਦਾ ਸੀ ਘਰਾਂ 'ਚ ਤੇ ਘਰਾਂ ਵਾਲੇ ਚਲੋ ਮੈਨੂੰ ਨਹੀਂ, ਪੁੱਤ ਮੇਰੇ ਦੋ ਆ ਜੀ।
ਕੱਲਾ ਕੱਲਾ ਪੁੱਤ ਸੀ?
ਬਾਕੀ ਦੂਜੇ ਕਰਤਾਰਪੁਰ ਰਹਿੰਦੇ, ਮੰਮੀ ਆਪਣੀ।
ਇੱਕ ਪੁੱਤ ਆਪਣੀ ਮੰਮੀ ਘਰ ਰਹਿੰਦਾ ਸੀ।
ਹੂੰ।
ਤੇ ਸਾਡੇ ਘਰ ਦੇ ਜਿਹੜੇ ਹਾਲਾਤ ਸੀ ਕੁਛ ਨਾ ਸਮਝੋ ਵੀ ਉਹ ਕਿਸਮਤ ਮਾੜੀ ਹੈ ਸਾਡੀ।
pubg ਮਤਲਬ ਖੇਡਦਾ ਰਿਹਾ।
pubg।
ਮੈਂ ਹਜੇ ਤੱਕ ਵੀ ਅਸੀਂ ਕਈ ਵਾਰੀ ਕਹਿੰਦੇ ਆਪਣੇ ਬੱਚਿਆਂ ਧਿਆਨ ਦਿਓ, ਜਿਹੜੀ ਉਹ pubg game ਐਡੀ ਖਤਰਨਾਕ ਗੇਮ ਆ, ਉਹ ਬੰਦੇ ਬੱਚੇ ਡਿਪਰੈਸ਼ਨ 'ਚ ਜਾਂਦੇ ਆ, ਹਥਿਆਰ ਖਰੀਦਦੇ ਆ ਪੈਸੇ ਲਾ ਲਾ ਕੇ, ਜਦੋਂ ਪੈਸੇ ਨਹੀਂ ਮਿਲਦੇ ਦੂਜੇ ਪਾਸੇ ਵਾਲੇ ਹਥਿਆਰ ਨਹੀਂ ਚੰਗੇ, ਉਹਦੀ ਉਹ ਗੇਮ 'ਚੋਂ ਹਾਰਦੇ ਆ ਤੇ ਉਹ ਡਿਪਰੈਸ਼ਨ 'ਚ ਜਾਂਦੇ ਬੱਚੇ। ਤੇ ਡਿਪਰੈਸ਼ਨ 'ਚ ਬੱਚਾ ਗਿਆ। ਅੱਜ ਜਿਹੜਾ ਇੱਕ ਘਰ ਦਾ ਜਿਹੜਾ ਚਿਰਾਗ ਆ ਇਹਨਾਂ ਦੇ ਵਿਚਾਰਿਆਂ ਦਾ। ਇਹ ਕਿਹੜਾ ਪਿੰਡ ਨਗਰ ਜੀ ਆਪਣਾ?
ਆਪਣਾ ਸ੍ਰੀ ਹਰਗੋਬਿੰਦਪੁਰ।
ਸ੍ਰੀ ਹਰਗੋਬਿੰਦਪੁਰ। ਇਸ ਪੁਲ ਤੋਂ ਛਾਲ ਮਾਰੀ ਆ, ਦੇਖੋ ਪਾਣੀ ਕਿੰਨਾ ਡੂੰਘਾ ਜਿਹਦੇ ਵਿੱਚ ਉਸ ਬੱਚੇ ਨੇ ਛਾਲ ਮਾਰੀ। ਤੇ ਸਾਡੀ ਸੰਸਥਾ ਬਾਬਾ ਦੀਪ ਸਿੰਘ, ਇਹ ਵਿਚਾਰੇ ਨਹੀਂ ਹੈਗੇ ਜਿੱਦਾਂ ਗੋਤਾਖੋਰ ਕਿਰਾਇਆਂ ਤੇ ਮੰਗਾਉਣ ਜਾਂ ਪੈਸੇ ਉਹਨਾਂ ਤੋਂ ਉਹ ਹੈ ਨਹੀਂ, ਤੇ ਸਾਡੀ ਸੰਸਥਾ ਬਾਬਾ ਦੀਪ ਸਿੰਘ ਇਹੋ ਜਿਹੇ ਅਹ, ਜਿਵੇਂ ਲੋੜਵੰਦ ਜਿਹੜੇ ਬਿਲਕੁਲ ਕੋਈ ਖਰਚਾ ਨਹੀਂ ਦੇ ਸਕਦੇ, ਉਹਨਾਂ ਦੀ ਸਹਾਇਤਾ ਕਰਦੇ ਆ। ਕੱਲ ਸਾਨੂੰ ਇਹਨਾਂ ਨੇ ਸੰਪਰਕ ਸਾਡੇ ਨਾਲ ਕੀਤਾ ਸੀ ਤੋਂ ਪੱਤਰਕਾਰ ਸਾਹਿਬ ਨੇ, ਤੇ ਹੁਣ ਜਿਹੜਾ ਅਸੀਂ ਪੂਰੀ ਦਰਿਆ ਛਾਣਾਂਗੇ। ਸਾਡੀ ਟੀਮ ਸੰਸਥਾ ਸਵੇਰ ਦੀ ਆ ਚੁੱਕੀ ਆ, ਬੀੜੀ ਬੂੜੀ ਕੱਸ ਲਈ ਗਈ ਆ। ਅੱਜ ਨਹੀਂ ਕੱਲ ਨਹੀਂ, ਜਿੰਨੇ ਦਿਨ ਵੀ ਸਾਡੀ ਵਾਹ ਲੱਗਦੀ, ਅਸੀਂ ਇੱਥੇ ਸਰਚ ਆਪਰੇਸ਼ਨ ਸਾਡਾ Baba Deep Singh Sewa Dal ਸੁਸਾਇਟੀ ਦਾ ਉਹ ਚੱਲਦਾ ਰਹੂਗਾ, ਕਿਉਂਕਿ ਇਹਨਾਂ ਦਾ ਅਹਿਲੇ ਹੌਸਲਾ ਹੀ ਆ। ਗੱਲ ਕੀ ਜੋ ਅਹਿਲੇ ਹਾਲਾਤ ਆ ਬਾਪ ਦੇ ਵੀ, ਵਿਚਾਰਾ ਕਹਿੰਦਾ ਵੀ ਮੈਂ ਚੱਪਲਾਂ ਹੀ ਦੇਖੀਆਂ, ਜਾਂ ਉਹਨੇ ਵੀਡੀਓ ਕਾਲ ਕੀਤੀ ਆਪਣੀ ਭੈਣ ਨੂੰ ਵੀ ਮੈਂ ਲੱਗਾ ਛਾਲ ਮਾਰਨ। ਫੋਨ ਬੰਦ ਆ ਰਿਹਾ, ਮੋਬਾਈਲ ਵੀ ਨਾਲ ਹੀ ਉਸੇ ਟਾਈਮ ਨਾਲ
ਨਾਲ ਹੀ ਨਾਲ ਹੀ ਹੈ ਜੀ, ਸੁੱਚ ਆਫ ਹੋ ਗਿਆ ਜੀ।
ਇੱਥੇ ਆਣ ਕੇ ਸੋਚੋ।
ਹਾਂਜੀ ਹਾਂਜੀ, ਮੈਂ ਬੜੀ ਵਾਰੀ ਨੰਬਰ ਲਾਇਆ, ਉਹ ਬਸ ਸੁੱਚ ਆਫ।
ਬਸ ਉਹਨੇ ਉਹ ਜਿਹੜੀ ਦੋ ਮਿੰਟ ਗੱਲ ਹੀ ਕੀਤੀ ਹੈ, ਟਾਟਾ ਬਾਏ ਬਾਏ ਵੀਡੀਓ ਪਾਤੀ ਭੈਣ ਆਪਣੀ ਨੂੰ।
ਹਾਂ, ਜਿਹੜੀ ਇੱਕ ਵੀਡੀਓ ਚੱਲ ਰਹੀ ਉਹ ਘਰ ਦੀ ਆ ਜਿਹੜੀ ਉਹ ਘਰ ਬਣਾਈ ਹੈ।
ਭੈਣ ਨਾਲ ਕਰ ਗਿਆ ਗੱਲ ਜੀ।
ਬਣਾਈ ਘਰ।
ਇੱਥੇ ਜਿਹੜੀ ਵੀਡੀਓ ਬਣਾਈ ਉਹ ਨਹੀਂ।
ਇੱਥੇ ਆ ਕੇ ਸਿਰਫ ਪਾਈ ਆ ਭੈਣ ਨੂੰ, ਫੋਟੋ ਪਾਤੀਆਂ, ਬਾਏ ਬਾਏ ਬਸ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਇਦਾਂ ਹੋਇਆ ਜੀ।
ਬੜਾ ਪਰਿਵਾਰ ਦਾ ਕੱਲ ਦਾ ਜਿਹੜੀਆਂ ਨਿਊਜ਼ ਚੈਨਲਾਂ ਤੇ ਲਾ ਕੇ ਬੜਾ ਮਨ ਖਰਾਬ ਹੁੰਦਾ ਤੇ ਹੁਣ ਸਾਡੀ ਸੰਸਥਾ ਜਾ ਰਹੀ ਹੈ। ਧੰਨਵਾਦ, ਅਰਦਾਸ ਕਰਿਓ ਵੀ ਉਹ ਵੀਰ ਦੀ ਜਿਹੜੀ, ਮੈਂ ਤਾਂ ਇਹੀ ਕਹੂੰਗਾ ਸਹੀ ਸਲਾਮਤ ਹੋਵੇ, ਇਹ ਇਦਾਂ ਹੀ ਹੋਵੇ, ਸਹੀ ਕਿਤੇ ਗਿਆ ਹੋਵੇ, ਜੇ ਕੁਝ ਇਦਾਂ ਦਾ ਹੋਵੇ ਤੇ ਕੋਈ ਇਹੋ ਜਿਹਾ ਭਾਣਾ ਨਾ ਵਰ- ਵਰਤਿਆ ਹੋਵੇ।
ਫਤਿਹ, ਵਾਹਿਗੁਰੂ।
ਪਰ ਜਿਹੜਾ ਜੋ ਲੱਗ ਰਿਹਾ ਕੈਮਰਿਆਂ 'ਚ ਆਉਂਦਾ ਦਿਖ ਰਿਹਾ ਸਾਰਾ ਕੁਝ ਲੱਗ ਤਾਂ ਰਿਹਾ ਵੀ ਭਾਣਾ ਵਰਤ ਗਿਆ। ਬਾਕੀ ਜੋ ਹੁਣ ਲੱਭਾਂ, ਕਿਉਂਕਿ ਇਹ ਦਰਿਆਵਾਂ 'ਚੋਂ ਬੌਡੀਆਂ ਲੱਭਣੀਆਂ, ਇੱਕ ਗੱਲ ਕਹਿ ਦਈਏ ਇੱਕ ਸੂਈ ਬਰਾਬਰ ਲੱਭਣੀ, ਰੇਤ ਦੇ ਢੇਰ 'ਚੋਂ ਸੂਈ ਬਰਾਬਰ ਲੱਭਣੀ, ਉਹ ਸਾਡੇ ਲਈ ਇੱਕ ਵੱਡਾ ਚੈਲੰਜ, ਬਹੁਤ ਵੱਡਾ ਚੈਲੰਜ ਹੁੰਦਾ। ਕਿਉਂਕਿ ਹੁਣ ਵਿੱਚ ਅੰਦਰ ਤਾਂ ਜਾ ਨਹੀਂ ਸਕਦੇ ਅਸੀਂ, ਬਾਹਰ ਛਾਣਬੀਣ ਸਾਰੇ ਹੀ ਦਰਿਆਵਾਂ ਦੀ, ਕਿਤੇ ਮਿੱਟੀ ਨਾ ਲੱਗੀ ਹੋਵੇ, ਕਿਤੇ ਕੋਈ ਲੱਗੀ ਹੋਵੇ, ਉਹ ਹੁਣ ਛਾਣਬੀਣ ਕਰਾਂਗੇ। ਬਣੇ ਰਹੋ ਜਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਜਰੂਰ ਕਰਿਓ ਵੀਡੀਓ ਨੂੰ, ਹਰੇਕ ਮਾਪਿਆਂ ਤੱਕ ਪਹੁੰਚੇ, ਜਿਹੜੇ pubg ਗੇਮਾਂ ਹਜੇ ਤੱਕ ਵੀ ਬੱਚੇ ਦੇਖਦੇ ਆ ਉਹਨਾਂ ਤੱਕ ਵੀਡੀਓ ਜਰੂਰ ਪਹੁੰਚਾਓ, ਹਰੇਕ ਦੇ ਮੋਬਾਈਲ 'ਚ ਹੋਵੇ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਭਾਲ ਜਿਹੜੀ ਕਰਦੇ ਆ ਜੀ, ਉਹ ਪੁਲ ਤੋਂ ਮਾਰੀ ਆ ਛਾਲ। ਹੁਣ ਆਏ ਆ ਇੱਥੇ, ਸਾਨੂੰ ਲੱਗਾ ਜਿਵੇਂ ਕੁੱਤੇ ਇੱਧਰ ਜਾਨਵਰ ਨੂੰ ਮੂੰਹ ਮਾਰ ਰਹੇ ਸੀ ਉਹ ਕੁੱਤੇ, ਤੇ ਉਹਨਾਂ ਨੂੰ ਉਹ ਦੇਖਿਆ ਜਾ ਕੇ ਵੀ ਕਿਤੇ ਬੋਡੀ ਤਾਂ ਨਹੀਂ ਹੈਗੀ। ਬਾਕੀ ਇੱਧਰ ਹੁਣ ਸਾਰਾ ਹੀ ਤਕਰੀਬਨ ਹੀ ਥੱਲੇ ਤੱਕਰ ਦਸ ਕਿਲੋਮੀਟਰ ਦੀ ਅੱਜ ਭਾਲ ਕਰਾਂਗੇ ਤੇ ਜਿੰਨਾ ਚਿਰ ਨਹੀਂ ਬੋਡੀ ਲੱਭਦੀ ਉਹਨਾਂ ਤੱਕ ਸੰਸਥਾ ਜਿਹੜੀ ਰੋਜ਼ ਤਕਰੀਬਨ ਇਹਦੀ ਭਾਲ ਜਿਹੜੀ ਜਾਰੀ ਰੱਖਾਂਗੇ। ਤੇ ਬਾਕੀ ਅਰਦਾਸ ਕਰੋ ਸਾਰੀ ਸੰਗਤ ਜਿਹੜੇ ਵੀਡੀਓ ਦੇਖਦੇ ਆ ਉਹਨੂੰ, ਪੇ ਨੂੰ, ਪਰਿਵਾਰ ਨੂੰ, ਜਿਹੜਾ ਜੇ ਇਹੋ ਜਿਹੀ ਘਟਨਾ ਵਾਪਰੀ ਆ ਤੇ ਉਹ ਲਾਸ਼ ਨਾ ਖਰਾਬ ਹੋਵੇ। ਬੜਾ ਔਖਾ ਹੋ ਜਾਂਦਾ ਜਦੋਂ ਅਖੀਰ ਦੇ ਟਾਈਮ ਜਦੋਂ ਪੁੱਤ ਦੀ ਜਾਂ ਧੀ ਦੀ ਕੋਈ ਇਹੋ ਜਿਹਾ ਹਾਦਸਾ ਹੁੰਦਾ ਤੇ ਸ਼ਕਲ ਵੀ ਨਹੀਂ ਦੇਖਣ ਨੂੰ ਮਿਲਦੀ, ਤੇ ਪਰਿਵਾਰਾਂ ਲਈ ਜਿਨ੍ਹਾਂ ਦੇ ਬੀਤਦੀ ਆ ਉਹਨਾਂ ਲਈ ਉਹੀ ਸਮਝ ਸਕਦੇ ਆ। ਤੇ ਇਸ ਕਰਕੇ ਹੁਣ ਜਿਹੜਾ ਇਹੀ ਤਾਂ ਅਰਦਾਸ ਕਰਦੇ ਆ ਪ੍ਰਮਾਤਮਾ ਇਹੋ ਜਿਹਾ ਵਕਤ ਕਿਸੇ ਤੇ ਨਾ ਆਵੇ। ਤੇ pubg ਜਿਹੜੇ ਇਹਨਾਂ ਤੇ ਇਹੋ ਜਿਹੀਆਂ ਜਿਹੜੀਆਂ ਗੇਮਾਂ ਉਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ। ਕਿਉਂ ਨਹੀਂ ਰੋਕ ਲੱਗ ਰਹੀ? ਕਿੰਨੇ ਹਾਦਸੇ ਵਾਪਰ ਰਹੇ, ਕਿਉਂ ਨਹੀਂ ਰੋਕ ਲੱਗ ਰਹੀ? ਇਹਨਾਂ ਤੇ ਰੋਕ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ। ਬਾਕੀ ਜਾਰੀ ਆ ਜੀ ਸਾਡਾ ਸਰਚ ਆਪਰੇਸ਼ਨ ਅੱਜ ਪਹਿਲੇ ਦਿਨ ਦੇ ਵਿੱਚ, ਬਾਕੀ ਹੁਣ ਗਾਂਹ ਜਿਹੜਾ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਗੁਰਪ੍ਰੀਤ, ਦਸ।
ਤੈਨੂੰ ਨੰਬਰ ਪਾ ਦਿੱਤਾ, ਤੇਰਾ ਵੀ ਨੰਬਰ ਉਹਨਾਂ ਦੇ ਦਿੱਤਾ, ਤੈਨੂੰ ਫੋਨ ਕਰਨਗੇ ਉਹ। ਰੁਕ ਜਾ ਦਸ ਮਿੰਟ।